ਡੀਆਈਜੀ ਪੰਜਾਬ ਪੁਲਿਸ ਪਹੁੰਚੇ ਮਾਨਸਾ ਤੇ ਕਾਸੋ ਆਪਰੇਸ਼ਨ ਤਹਿਤ ਕੀਤੀ ਘਰਾਂ ਦੀ ਚੈਕਿੰਗ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਪੰਜਾਬ ਪੁਲਿਸ ਦੀ ਕਾਰਵਾਈ ਵਾਲੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਵੀ ਜ਼ਰੂਰ ਦੱਸਿਓ। ਤੇ ਘਰਾਂ ਦੀ ਚੈਕਿੰਗ ਦੌਰਾਨ ਉਹਨਾਂ ਨੇ ਲੋਕਾਂ ਨੂੰ ਸਮਝਾਇਆ ਵੀ, ਜਾਗਰੂਕ ਵੀ ਕੀਤਾ ਤੇ ਇਹ ਵੀ ਦੱਸਿਆ ਕਿ ਨਸ਼ੇ ਦੇ ਬੁਰੇ ਪ੍ਰਭਾਵ ਕੀ ਹੁੰਦੇ ਨੇ ਤੇ ਨਸ਼ਿਆਂ ਤੋਂ ਦੂਰ ਰਹਿਣ ਦੇ ਵਿੱਚ ਹੀ ਫਾਇਦਾ ਹੈ ਤੇ ਕਦੇ ਵੀ ਨਸ਼ੇ ਦਾ ਕੋਈ ਵਪਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਲਗਾਤਾਰ ਕਾਰਵਾਈਆਂ ਦੇ ਵਿੱਚ ਅੱਜ ਕਾਸੋ ਆਪਰੇਸ਼ਨ ਤਹਿਤ ਮਾਨਸਾ ਪੁਲਿਸ ਦੇ ਨਾਲ ਡੀਆਈਜੀ ਪੰਜਾਬ ਪੁਲਿਸ ਜਦੋਂ ਚੈਕਿੰਗ ਦੌਰਾਨ ਪਹੁੰਚਦੇ ਨੇ ਤਾਂ ਘਰਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਅਚਨਚੇਤ ਚੈਕਿੰਗ ਕਹਿ ਸਕਦੇ ਆ ਇਹਨਾਂ ਨੂੰ। ਉੱਥੇ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਿਹੜੇ ਐਫ ਆਈ ਆਰਜ਼ ਦਰਜ ਹੋਣਗੀਆਂ, ਉਹਨਾਂ ਦੀ ਜਾਣਕਾਰੀ ਥੋੜੇ ਸਮੇਂ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ ਤੇ ਇਹ ਪੂਰੇ ਪੰਜਾਬ ਭਰ ਵਿੱਚ ਚੈਕਿੰਗ ਚੱਲ ਰਹੀ ਹੈ ਤੇ ਘਰਾਂ ਦੇ ਵਿੱਚ ਚੈਕਿੰਗ ਕਰਕੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਕਿ ਨਸ਼ੇ ਵੇਚਣ ਵਾਲਿਆਂ ਦੀ ਹੁਣ ਖੈਰ ਨਹੀਂ। ਤੇ ਉਹੀ ਗੱਲ ਕਿ ਹੁਣ ਚੈਕਿੰਗ ਜਿਹੜੀ ਆ ਉਹ ਘਰ ਘਰ ਦੀ ਹੋ ਰਹੀ ਹੈ ਪੂਰੇ ਪੰਜਾਬ ਭਰ ਦੇ ਨਾਲ, ਜਿੱਥੇ ਮਾਨਸਾ ਜ਼ਿਲ੍ਹੇ ਦੇ ਵਿੱਚ ਮਾਨਸਾ ਪੁਲਿਸ ਵੱਲੋਂ ਡੀਆਈਜੀ ਰਕੇਸ਼ ਕੌਸ਼ਲ ਦੀ ਅਗਵਾਈ ਦੇ ਵਿੱਚ ਇਹ ਚੈਕਿੰਗ ਕੀਤੀ ਗਈ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਮਾਨਸਾ ਪੁਲਿਸ ਦੀ ਇਸ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਜਿਹੜੀ ਜਾਣਕਾਰੀ ਡੀਆਈਜੀ ਰਕੇਸ਼ ਕੌਸ਼ਲ ਨੇ ਦਿੱਤੀ ਆ, ਉਹ ਵੀ ਤੁਸੀਂ ਸੁਣ ਲਵੋ।
ਇਹ ਅੱਜ ਸਾਰੇ ਪੰਜਾਬ 'ਚ ਅ, ਕਾਸੋ ਇੱਕ ਆਪਰੇਸ਼ਨ ਸਾਡੇ ਵਰਦੀ ਡੀਜੀਪੀ ਸਾਹਿਬ ਨੇ, ਪੰਜਾਬ ਨੇ, ਸ਼੍ਰੀ ਗੌਰਵ ਯਾਦਵ ਜੀ ਨੇ ਸਟਾਰਟ ਕੀਤਾ ਦਾ ਕਾਫੀ ਦੇਰ ਤੋਂ, ਤੁਸੀਂ ਜਾਣਦੇ ਹੀ ਹੋ, ਕਾਰਡਨ ਐਂਡ ਸਰਚ ਆਪਰੇਸ਼ਨ। ਇਹਦੇ ਤਹਿਤ ਸਾਰੇ ਡਿਸਟ੍ਰਿਕਟਸ ਨੂੰ ਇੱਕ ਟਾਈਮ ਦਿੱਤਾ ਜਾਂਦਾ ਸੀਕ੍ਰੇਟਲੀ। ਉਸ ਟਾਈਮ ਦੇ ਦੌਰਾਨ district S S Ps and commissioners in three commissionerates ਆਪਣੀ ਆਪਣੀ ਫੋਰਸ ਨੂੰ ਇਕੱਠਾ ਕਰਕੇ, ਆਰਗੇਨਾਈਜ਼ ਕਰਕੇ ਇਹ ਆਪਰੇਸ਼ਨ ਲਾਂਚ ਕੀਤਾ ਜਾਂਦਾ, ਜਿਹਦੇ ਤਹਿਤ ਜਿੰਨੇ ਵੀ ਸਸਪੈਕਟਡ ਬੰਦੇ ਨੇ, ਸਸਪੈਕਟਡ ਪਾਕਟਸ ਨੇ, specially about drugs, arms and other criminals, ਉਹਨਾਂ ਦੇ ਘਰਾਂ ਦੇ ਸਰਚ ਕੀਤੀ ਜਾਂਦੀ ਆ, ਰੇਡ ਕੀਤੇ ਜਾਂਦੇ ਆ, ਹੋਰ ਨਾਕੇ ਵਗੈਰਾ ਲਗਾ ਕੇ ਸਪੈਸ਼ਲ ਸਰਚ ਕਰਕੇ ਅ, ਇਹ ਆਪਰੇਸ਼ਨ ਕੀਤਾ ਜਾਂਦਾ, ਤਾਂ ਕਿ ਜਿਹੜਾ ਡਰੱਗਸ ਦਾ ਥੋੜਾ ਜਿਹਾ ਮੈਨਾਸ ਹੈਗਾ, ਅ, ਇਹਨੂੰ ਠੱਲ ਪਾਈ ਜਾ ਸਕੇ ਤੇ ਕੰਟਰੋਲ ਕੀਤਾ ਜਾ ਸਕੇ, ਕ੍ਰਿਮੀਨਲਸ ਨੂੰ ਅਰੈਸਟ ਕੀਤਾ ਜਾ ਸਕੇ ਔਰ ਸੁਸਾਇਟੀ 'ਚ ਇਹਦਾ ਪੋਜ਼ਿਟਿਵ ਬੈਨੀਫਿਟ ਆਏ। ਇਹਦੇ ਤਹਿਤ ਮੇਰੀ ਡਿਊਟੀ ਅੱਜ ਡੀਜੀਪੀ ਸਾਹਿਬ ਵੱਲੋਂ ਲਗਾਈ ਗਈ ਸੀ ਮਾਨਸਾ। ਸੋ ਮੈਂ ਕੱਲ ਰਾਤ ਦਾ ਇੱਥੇ ਆਇਆ ਥਾ। ਐਸਐਸਪੀ ਸਾਹਿਬ ਨੇ ਅ, ਸਾਰਾ ਬੈਠ ਕੇ ਮੇਰੇ ਨਾਲ ਪਲਾਨ ਕਰ ਲਿਆ ਸੀਗਾ ਆਪਣੇ ਅਫਸਰਸ ਨਾਲ। ਅੱਜ ਇਹਨਾਂ ਨੇ ਅ, ਸਾਰੇ ਮਾਨਸਾ ਡਿਸਟ੍ਰਿਕਟ 'ਚ ਤਿੰਨ ਸੌ ਤੋਂ ਉੱਪਰ ਅ, ਜਵਾਨ ਤੇ ਜਿਹੜੀ ਫੋਰਸ ਸਾਰੀ ਅੱਗੇ ਲਗਾਈ ਹੈ। ਪੰਜ ਗਜ਼ਟਿਡ ਅਫਸਰ ਨੇ, ਜਿਨ੍ਹਾਂ 'ਚ ਤਿੰਨ ਡੀਐਸਪੀ ਸਬ ਡਿਵੀਜ਼ਨ ਨੇ, ਅ, ਦੋ ਹੋਰ ਡੀਐਸਪੀਜ਼ ਨੇ। ਉਹਨਾਂ ਦੀ ਵੱਖ-ਵੱਖ ਟੀਮਾਂ ਬਣਾ ਕੇ ਤੇ ਉਸ ਦੌਰਾਨ ਇਹ ਸਰਚ ਚੱਲ ਰਹੀ ਹੈ। ਇਸ ਕਰਕੇ ਅਸੀਂ ਅੱਜ ਉਨੱਤੀ ਨੰਬਰ ਵਾਰਡ 'ਚ ਅਸੀਂ ਇੱਥੇ ਆਏ ਹਾਂ ਸੁਪਰਵਾਈਜ਼ ਕਰਨ ਵਾਸਤੇ, ਦੇਖਣ ਵਾਸਤੇ। ਇਹ ਆਪਰੇਸ਼ਨ ਸਵੇਰੇ ਅੱਠ ਵਜੇ ਸ਼ੁਰੂ ਹੋਇਆ ਸੀਗਾ ਔਰ ਇਹ ਦੁਪਹਿਰ ਦੇ ਦੋ ਵਜੇ ਤੱਕ ਚੱਲੇਗਾ।
ਹੁਣ ਤੱਕ ਪੰਜ ਐਫ I Rs ਅਸੀਂ ਅ, ਦਰਜ ਕਰ ਚੁੱਕੇ ਹਾਂ ਸਵੇਰ ਤੋਂ ਅ, ਮਾਨਸਾ ਡਿਸਟ੍ਰਿਕਟ 'ਚ, ਜਿਹਦੇ ਸਾਨੂੰ ਗਾਂਜਾ, ਅ, ਨਸ਼ੀਲੇ ਕੈਪਸੂਲਸ ਔਰ ਲਾਹਣਾ ਮਿਲ ਚੁੱਕੀ ਹੈ। ਕੁਝ ਸਾਨੂੰ ਸਸਪੈਕਟਡ ਵਹੀਕਲਸ ਵੀ ਮਿਲੇ ਨੇ, ਜਿਹੜੇ ਸ਼ੱਕ ਹੈ ਇਹਨਾਂ ਨੂੰ ਅ, ਮਾਨਸਾ ਪੁਲਿਸ ਨੂੰ ਕਿ ਉਹ ਚੋਰੀ ਦੇ ਵਹੀਕਲ ਨੇ। ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਅ, ਦੋ ਵਜੇ ਤੱਕ ਇਹ ਆਪਰੇਸ਼ਨ ਖਤਮ ਹੋ ਜਾਏਗਾ। ਤੋ I will request S S ਸਾਹਿਬ ਕਿ ਆਫਟਰ ਟੂ ਓ ਕਲਾਕ ਤੁਹਾਨੂੰ ਸਭ ਨੂੰ ਸਾਰਾ ਡਾਟਾ ਜਿਹੜਾ ਹੈਗਾ, ਕਿੰਨੀਆਂ ਟੋਟਲ ਐਫ I R ਦਰਜ ਹੋਈਆਂ, ਕਿੰਨੀ ਟੋਟਲ ਰਿਕਵਰੀਜ਼ ਹੋਈਆਂ, ਤੁਹਾਨੂੰ ਸਾਰੀਆਂ ਪ੍ਰੋਵਾਈਡ ਕਰ ਦਾਂਗੇ ਜਿਹੜੀਆਂ।
ਆਮ ਲੋਕਾਂ ਨੂੰ ਸਰ ਕੀ ਅਪੀਲ ਕਰਨਾ ਚਾਹੁੰਦੇ ਹੋ, ਨਸ਼ੇ ਜਿਵੇਂ ਵਿਕਦਾ ਗਾ ਜਾਂ ਉਹਨਾਂ ਦੇ ਲਈ?
ਪੁਲਿਸ ਦਾ ਕਦੇ ਵੀ ਕੰਮ ਤਦ ਤੱਕ ਨਹੀਂ ਕੰਪਲੀਟ ਹੋ ਸਕਦਾ ਜਦ ਤੱਕ ਸਾਨੂੰ ਲੋਕ ਨਾ ਸਹਿਯੋਗ ਦੇਣ। ਮੈਂ ਜਨਤਾ ਨੂੰ ਇਹੀ ਅਪੀਲ ਕਰਾਂਗਾ, ਇਹੀ ਰਿਕੁਐਸਟ ਕਰਾਂਗਾ ਕਿ ਮਾਨਸਾ ਪੁਲਿਸ ਦਾ ਸਾਥ ਦਿਓ। ਅ, ਬਹੁਤ ਅੱਛੀ ਟੀਮ ਆਫ ਆਫਸਰਸ ਇੱਥੇ ਪੋਸਟਡ ਹੈ। ਜਦ ਤੱਕ ਅ, ਲੋਕ ਸਾਨੂੰ ਨਹੀਂ ਇਨਫੋਰਮੇਸ਼ਨ ਦੇਣਗੇ, ਕਿਉਂਕਿ ਇੰਨੀ ਫੋਰਸ ਨਹੀਂ ਕਦੀ ਕਿਤੇ ਵੀ ਹੁੰਦੀ ਕਿ ਘਰ ਘਰ 'ਚ, ਇੱਕ ਗਲੀ ਗਲੀ, ਮੁਹੱਲੇ ਮੁਹੱਲੇ, ਚੌਂਕ 'ਚ ਅਸੀਂ ਫੋਰਸ ਲਗਾ ਸਕੀਏ। ਇਨਫੋਰਮੇਸ਼ਨ ਬੇਸਡ ਜਿਹੜੇ ਆਪਰੇਸ਼ਨ ਨੇ, ਉਹ ਹਮੇਸ਼ਾ ਹੀ ਕਾਮਯਾਬ ਹੁੰਦੇ ਆ। ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਸਾਡਾ ਸਾਥ ਦਿਓ, ਸਾਨੂੰ ਦੱਸੋ ਕਿ ਕਿਹੜਾ ਆਦਮੀ ਸ਼ੱਕੀ ਹੈ, ਕਿਹੜਾ ਆਦਮੀ ਗਲਤ ਕਰਦਾ। ਦੇਖੋ, ਬੜੀ ਸਿੰਪਲ ਜਿਹੀ ਚੀਜ਼ ਹੈ। ਇੱਕ ਮੁਹੱਲੇ 'ਚ, ਇੱਕ ਪਿੰਡ 'ਚ, ਇੱਕ ਗਲੀ 'ਚ, ਅ, ਕਿਸੇ ਸ਼ਹਿਰ 'ਚ, ਕਿਸੇ ਕਸਬੇ 'ਚ ਇੱਕ ਆਦਮੀ ਰਹਿੰਦਾ, ਉਹਦਾ ਲਾਈਫ ਸਟਾਈਲ ਬੜਾ ਡਿਫਰੈਂਟ ਹੁੰਦਾ। ਨਾ ਉਹਦਾ ਘਰ ਅੱਛਾ ਹੁੰਦਾ, ਨਾ ਉਹਦੇ ਕੋਲ ਅੱਛੇ ਵਹੀਕਲਸ ਹੁੰਦੇ ਆ, ਨਾ ਉਹਦਾ ਰਹਿਣ ਸਹਿਣ ਅੱਛਾ ਹੁੰਦਾ, ਬਟ ਸਡਨਲੀ ਉਹਦੀ ਲਾਈਫ ਸਟਾਈਲ ਚੇਂਜ ਹੋ ਜਾਂਦਾ। That means ਕਿ ਜਾਂ ਤੇ ਉਹਨੂੰ ਕੋਈ ਇਨਕਮ ਜਿਹੜੀ ਆ ਅੱਛੇ ਢੰਗ ਤੋਂ ਆ ਰਹੀ ਹੈ ਜਾਂ ਮਾੜੇ ਢੰਗ ਤੋਂ ਆ ਰਹੀ ਹੈ। ਨੱਬੇ ਪਰਸੈਂਟ ਕੇਸਿਸ ਤੋਂ ਜ਼ਿਆਦਾ ਕੇਸਿਸ 'ਚ this is an ill gotten money earned by wrong activities, indulgence in indulgence in wrong unlawful activities. ਤੋ ਲੋਕ ਸਾਨੂੰ ਸਿਰਫ ਇੰਨਾ ਹੀ ਦੱਸ ਦੇਣ। ਅਸੀਂ ਇਹ ਐਕਸਪੈਕਟ ਨਹੀਂ ਕਰਦੇ ਕਿ ਲੋਕ ਉਹਨਾਂ ਨੂੰ ਫੜਨ ਜਾਂ ਲੋਕ ਉਹਨਾਂ ਦੇ ਖਿਲਾਫ ਕਾਰਵਾਈ ਕਰਨ, ਲੇਕਿਨ ਅਗਰ ਲੋਕ ਸਾਨੂੰ ਇਹ ਦੱਸ ਦੇਣ ਵੀ ਸਰ, ਇਹ ਬੰਦਾ ਸ਼ੱਕੀ ਆ ਜੀ, ਇਹ ਅ, ਤੇ ਗਲਤ ਕੰਮ ਹੋ ਰਿਹਾ ਲੱਗਦਾ, ਕਾਈਂਡਲੀ ਚੈੱਕ ਕਰ ਲਓ, their job is done. ਅਗਲਾ ਕੰਮ ਲੋਕਲ ਪੁਲਿਸ ਦਾ ਹੈਗਾ, ਉਹਨਾਂ ਨੇ ਫਿਰ ਆਪਣਾ ਅ, ਸਭ ਕਰਨਾ ਉਹਨਾਂ ਨੇ, and we'll definitely do our job.
Sir, ਜਿਵੇਂ ਸਾਡੇ ਇੱਧਰਲੇ ਜਿਹੜੇ ਜ਼ਿਲ੍ਹੇ ਆ, ਮਾਨਸਾ, ਬਠਿੰਡਾ ਹੈ, ਇੱਥੇ ਮੈਡੀਕਲ ਨਸ਼ਾ ਦਾ ਜ- ਜਿਹੜੀ ਜ਼ਿਆਦਾ ਡਿਮਾਂਡ ਹੈ ਔਰ ਜ਼ਿਆਦਾ ਮੈਡੀਕਲ ਨਸ਼ੇ ਤੇ ਹੀ ਕਰ ਰਿਹਾ, ਉਹ 'ਚ ਪੁਲਿਸ ਬੇਬਸ ਦਿਖਾਈ ਦਿੰਦੀ ਹੈ। ਉਹਦੇ ਲਈ ਕੋਈ ਰਣਨੀਤੀ ਬਣਾਈ ਜਾ ਰਹੀ ਹੈ ਵੀ ਮੈਡੀਕਲ ਨਸ਼ੇ ਨੂੰ ਨਕੇਲ ਕੱਸੀ ਜਾ ਸਕੇ ਜਿਹੜੀ?
ਦੇਖੋ, ਇਹ ਕਹਿਣਾ ਨਹੀਂ ਠੀਕ ਹੈ ਕਿ ਪੁਲਿਸ ਬੇਬਸ ਨਜ਼ਰ ਆਉਂਦੀ ਹੈ। ਰਾਤ ਅਸੀਂ ਬੈਠੇ ਸੀ, ਵੀ ਵਰ ਡਿਸਕਸਿੰਗ ਦਿਸ, ਤਾਂ ਮੈਨੂੰ ਐਸਐਸਪੀ ਸਾਹਿਬ ਦੇ ਨਾਲ ਅਫਸਰ ਨੇ ਦੱਸਿਆ ਕਿ ਬਹੁਤ ਸਾਰੇ ਇਸ ਨੇਚਰ ਦੇ ਅ, ਜਿਹੜੀ ਰਿਕਵਰੀ ਹੋਈ ਹੈ ਆਪਣੇ ਮਾਨਸਾ ਡਿਸਟ੍ਰਿਕਟ 'ਚ ਔਰ ਕਾਫੀ ਐਫ ਆਈ ਐਸ ਦਰਜ ਹੋਈਆਂ। ਤਕਰੀਬਨ ਐਵਰੀ ਡੇ, ਐਵਰੀ ਮੰਥ ਪੰਦਰਾਂ ਤੋਂ ਵੀਹ ਐਫ ਆਈ ਆਰ ਦਰਜ ਕਰ ਰਹੇ ਆ। ਇਹਨਾਂ ਨੇ ਡੀਸੀ ਸਾਹਿਬ ਤੋਂ ਇੱਕ ਸੌ ਚੁਤਾਲੀ ਦੇ ਵਿੱਚ ਆਰਡਰ ਕਰਾਏ ਨੇ, ਇੱਕ ਸੌ ਅਠਾਸੀ ਦੇ ਪਰਚੇ ਦੇ ਰਹੇ ਆ। ਲੇਕਿਨ ਇਹ ਨਾ ਕੁਛ ਯੂਥ ਵੀ ਸਾਡਾ ਨਾ ਥੋੜ੍ਹਾ ਭਟਕ ਗਿਆ ਹੈਗਾ।
ਅਸੀਂ ਪੁਲਿਸ ਅਫਸਰ ਸਮਝਦੇ ਹਾਂ ਕਿ ਸਿਰਫ ਪਰਚੇ ਦਰਜ ਕਰਨ ਵਾਲੀ ਇਹ ਚੀਜ਼ ਕੰਟਰੋਲ ਨਹੀਂ ਹੋਏਗੀ। ਯੂਥ ਨੂੰ ਮੋਟੀਵੇਟ ਕਰਨਾ ਪਏਗਾ, ਯੂਥ ਨੂੰ ਡੀ ਐਡਿਕਸ਼ਨ ਕਰਾਉਣੀ ਪਏਗੀ ਜਿਹੜੇ ਜਿਹਨਾਂ ਇਸ ਨਸ਼ੇ ਦੇ ਲਾਗੇ ਹੈ। ਔਰ ਸਭ ਤੋਂ ਵੱਡੀ ਜਿਹੜੀ ਚੀਜ਼ ਆ, ਯੂਥ ਦੀ ਜਿਹੜੀ ਐਨਰਜੀ ਆ, ਉਹ ਚੈਨਲਾਈਜ਼ ਕਰਨੀ ਪਏਗੀ ਅੱਛੇ ਚੈਨਲਸ, ਸਪੋਰਟਸ ਉਹਨਾਂ ਨੂੰ ਲਗਾਉਣਾ ਪਏਗਾ, ਜਿੱਥੇ ਮੁੰਡੇ ਜਾਣ, ਆਪਣੀ ਵਰਜਿਸ਼ ਕਰਨ, ਆਪਣਾ ਇੱਕ ਟਾਈਮ ਹੋਏ ਉਹਨਾਂ ਦਾ। ਸਪੋਰਟਸ ਦਾ ਨਸ਼ਾ ਸਭ ਤੋਂ ਵੱਡਾ ਨਸ਼ਾ ਹੈਗਾ। ਜਿਹੜੇ ਪਲੇਅਰ ਨੇ, ਜਿਹੜੇ ਬੰਦੇ ਕਿਸੇ ਵੀ ਇੱਕ ਰੂਟੀਨ ਨੂੰ ਫੋਲੋ ਕਰਨ ਦੇ ਆਦੀ ਨੇ, ਜੇ ਤੁਹਾਡੇ 'ਚੋਂ ਕੋਈ ਕਰਦਾ ਹੈਗਾ, ਤੁਸੀਂ ਦੇਖ ਲਓ ਕਿ ਜੇ ਆਪਾਂ ਸ਼ਾਮ ਨੂੰ ਸੈਰ ਕਰਨੀ ਹੈ, ਕਿਤੇ ਖੇਲਣਾ ਹੋਏ ਨਾ, ਤੇ ਸਾਰਾ ਦਿਨ ਉਸ ਟਾਈਮ ਦੀ ਵੇਟ ਰਹਿੰਦੀ ਹੈ। ਜੇ ਅਸੀਂ ਉਸ ਦਿਨ ਉਹ ਕੰਮ ਨਾ ਕਰ ਸਕਦੇ, ਤੁਹਾਨੂੰ ਲੱਗਦਾ ਖਾਲੀ ਖਾਲੀ ਯਾਰ, ਅੱਜ ਰਾਤ ਦਾ ਖਾਣਾ ਖਾਣ ਦਾ ਮਜ਼ਾ ਨਹੀਂ ਆਉਂਦਾ। ਸੋ ਮੈਂ ਇਹੀ ਕਹੂੰਗਾ ਐਸ ਐਸ ਸਾਹਿਬ ਨੂੰ ਕਿ ਥੋੜ੍ਹਾ ਸਪੋਰਟਸ ਵਾਲੇ ਪਾਸੇ ਧਿਆਨ ਦੇਣ, ਮੁੰਡਿਆਂ ਦੇ ਯੂਥ ਕਲੱਬਸ ਬਣਾਉਣ, ਸਪੋਰਟਸ ਕਲੱਬਸ ਬਣਾਉਣ, ਉਹਨਾਂ ਨੂੰ ਮੋਟੀਵੇਟ ਕਰਨ, ਪੇਰੈਂਟਸ ਨੂੰ ਕੌਨਫੀਡੈਂਸ ਲੈਣ। ਜਿਹੜੇ ਐਨ ਜੀ ਓਜ਼ ਨੇ, ਜਿਹੜੀਆਂ ਸੰਸਥਾਵਾਂ ਬਣੀਆਂ ਨੇ, ਕਮੇਟੀਆਂ ਬਣੀਆਂ ਨੇ ਪਿੰਡਾਂ 'ਚ ਜਾਂ ਮੁਹੱਲਿਆਂ 'ਚ ਜਾਂ ਸ਼ਹਿਰਾਂ 'ਚ, ਉਹਨਾਂ ਨੂੰ ਸ਼ਾਮਲ ਕਰਨ ਤਾਂ ਕਿ ਅਸੀਂ ਬੱਚਿਆਂ ਨੂੰ ਪੋਜ਼ਿਟਿਵਿਟੀ ਦੇ ਕੇ ਉਹਨਾਂ ਦੇ ਮਾਈਂਡ ਨੂੰ ਠੀਕ ਰੱਖ ਕੇ ਠੀਕ ਦਿਸ਼ਾ ਵਾਲੇ ਪਾਸੇ ਅਸੀਂ ਲੈ ਕੇ ਜਾ ਸਕੀਏ।
Thank you.
ਠੀਕ ਹੈ ਸਰ, thank.